ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਸਤਿਗੁਰ ਪੂਰੇ ਭਾਣਾ, ਤਾ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਾਖੀ ਪੈਜ ਹਮਾਰੀ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਏਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਪੂਰੇ ਸਤਿਗੁਰੂ ਸ਼ਬਦ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਹਜ਼ੂਰੀ ਵਿੱਚ ਸੁਭਾਏਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਾਰੀਆਂ ਵਿਚਾਰਾਂ ਤੋਂ ਪਹਿਲਾਂ ਪਿਆਰ ਸਹਿਤ ਸਤਿਗੁਰੂ ਦੀ ਬਖਸ਼ੀ ਹੋਈ ਫਤਿਹ ਬੁਲਾਈਏ, ਕੋਈ ਰਸਨਾ ਵਾਂਝੀ ਨਾ ਰਵੇ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ ਅੰਮ੍ਰਿਤ ਵੇਲੇ ਸਤਿਗੁਰੂ ਜੀ ਦੇ ਦਰਸ਼ਨ ਦਿਦਾਰੇ ਕਰਨ ਦਾ ਸੁਭਾਗੀ ਸਮਾਂ ਸਤਿਗੁਰੂ ਨੇ ਸਾਨੂੰ ਬਖਸ਼ਿਆ ਹੈ। ਸੋ ਆਓ ਜਿੰਨਾ ਕੁ ਸਮਾਂ ਸਤਿਗੁਰੂ ਜੀ ਬਖਸ਼ਦੇ ਆ, ਗੁਰੂ ਦੇ ਚਰਨਾਂ ਵਿੱਚ ਹਾਜ਼ਰੀਆਂ ਭਰੀਏ, ਆਪਣੇ ਮਨ ਚਿੱਤ ਨੂੰ ਇਕਾਗਰ ਕਰਕੇ ਗੁਰੂ ਦੇ ਸ਼ਬਦ ਵਿੱਚ ਆਪਣੇ ਮਨ ਨੂੰ ਜੋੜੀਏ। ਜਿੱਥੇ ਤਨ ਕਰਕੇ ਪਹੁੰਚੇ ਉੱਥੇ ਮਨ ਨੂੰ ਵੀ ਹਾਜ਼ਰ ਕਰੀਏ, ਕਿਉਂਕਿ ਸਤਿਗੁਰੂ ਦਾ ਫਰਮਾਨ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਪਰਮਾਤਮਾ ਦਾ ਸਿਮਰਨ ਕਰਨਾ, ਉਹਦੀ ਉਸਤਤ ਕਰਨੀ ਹੈ ਜਾਂ ਉਹਦੀ ਉਸਤਤ ਸੁਣਨੀ ਹੈ, ਉਹਦੀ ਵਡਿਆਈ ਕਰਨੀ ਹੈ, ਤੇ ਮਨ ਚਿੱਤ ਨੂੰ ਇਕਾਗਰ ਕਰਕੇ ਪਿਆਰ ਸਹਿਤ ਗੁਰੂ ਦੀ ਵਡਿਆਈ ਕਰੀਏ ਤਾਂ ਕਿ ਪੂਰਾ ਪੂਰਾ ਲਾਹਾ ਪ੍ਰਾਪਤ ਹੋਵੇ। ਤੇ ਸਤਿਗੁਰੂ ਜੀ ਕਹਿੰਦੇ ਜਿਹਨੇ ਉਹਦੀ ਵਡਿਆਈ ਕਰ ਲਈ ਉਹਦੀ ਜੈ ਜੈਕਾਰ ਹੋ ਜਾਂਦੀ ਹੈ। ਜਿਹਨੇ ਪਰਮਾਤਮਾ ਦੀ ਵਡਿਆਈ ਕਰ ਲਈ, ਜਿਹਨੇ ਉਹ ਪਰਮਾਤਮਾ ਪਰਮੇਸ਼ਰ ਦੀ ਉਸਤਤ ਕਰ ਲਈ, ਉਹਦੀ ਵੀ ਵਡਿਆਈ ਹੋ ਜਾਂਦੀ ਹੈ, ਕਿਉਂਕਿ ਉਹ ਜਿਹੜਾ ਵੱਡੇ ਨਾਲ ਜੁੜ ਗਿਆ ਉਹ ਵੀ ਵੱਡਾ ਹੋ ਜਾਂਦਾ ਹੈ। ਉਹ ਵੱਡੇ ਦੇ ਗੁਣ ਗਾ ਕੇ ਸਤਿਗੁਰੂ ਜੀ ਕਹਿੰਦੇ ਜਿਹੜਾ ਵੀ ਗੁਣ ਗਾ ਲਵੇ ਉਹ ਪੂਰਾ ਹੋ ਜਾਂਦਾ ਹੈ।
ਨਹੀਂ ਤੇ ਸੰਸਾਰ ਵਿੱਚ ਕੀ ਹੁੰਦਾ ਹੈ, ਪਰਮਾਤਮਾ ਦੇ ਜਿਹੜੇ ਪਿਆਰੇ ਆ, ਪਰਮੇਸ਼ਰ ਦੇ ਸੇਵਕ, ਉਹ ਪ੍ਰਭੂ ਵਿੱਚ ਇੱਕਮਿਕ ਹੋ ਜਾਂਦੇ, ਉਹਦੀ ਵਡਿਆਈ ਕਰ ਕਰਕੇ ਤੇ ਸੰਸਾਰ ਉਹਨਾਂ ਦੀ ਫਿਰ ਨਿੰਦਿਆ ਕਰਦਾ ਹੈ। ਸਤਿਗੁਰੂ ਜੀ ਕਹਿੰਦੇ ਨਹੀਂ, ਜਿਹੜੇ ਪਰਮਾਤਮਾ ਦੇ ਪਿਆਰੇ ਆ ਉਹਨਾਂ ਦੀ ਜੈ ਜੈਕਾਰ ਹੋ ਜਾਂਦੀ ਹੈ। ਹਰ ਮਨ ਤਨ ਵਸਿਆ ਸੋਈ, ਜੈ ਜੈ ਕਾਰ ਕਰੇ ਸਭ ਕੋਈ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਮਨ ਅੰਦਰ ਪਰਮੇਸ਼ਰ ਵਸ ਜਾਂਦਾ, ਉਹਨਾਂ ਦੀ ਜੈ ਜੈਕਾਰ ਹੁੰਦੀ ਹੈ, ਉਹਨਾਂ ਦੀ ਵਡਿਆਈ ਹੁੰਦੀ ਸੰਸਾਰ ਵਿੱਚ, ਸਾਰਾ ਸੰਸਾਰ ਜੈ ਜੈਕਾਰ ਕਰਦਾ ਹੈ। ਇਸ ਕਰਕੇ ਜਿਨ੍ਹਾਂ ਨੇ ਵੀ ਵਡਿਆਈ ਕੀਤੀ, ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਸੁੱਖ ਪ੍ਰਾਪਤ ਹੁੰਦੇ ਆ, ਉਹਨਾਂ ਨੂੰ ਵਡਿਆਈਆਂ ਮਿਲਦੀਆਂ। ਇਸੇ ਤਰ੍ਹਾਂ ਦਾ ਹੀ ਹੁਕਮਨਾਮਾ ਸਾਹਿਬ ਅੱਜ ਸਾਨੂੰ ਬਖਸ਼ਦੇ ਆ ਸਤਿਗੁਰੂ ਜੀ। ਸਤਿਗੁਰੂ ਪੰਚਮ ਪਾਤਸ਼ਾਹ ਦੀ ਬਾਣੀ ਹੈ, ਸੋਰਠ ਰਾਗ ਅੰਦਰ ਸਤਿਗੁਰੂ ਨੇ ਉਚਾਰਨ ਕੀਤਾ ਹੈ ਹੁਕਮਨਾਮਾ ਸਾਹਿਬ। ਛੇ ਸੌ ਉਨੱਤੀ ਅੰਗ ਤੇ ਸਤਿਗੁਰੂ ਗੁਰੂ ਪੰਚਮ ਪਾਤਸ਼ਾਹ ਜੀ ਉਚਾਰਨ ਕਰਦੇ ਹਨ। ਸੋਰਠ ਮਹੱਲਾ ਪੰਜਵਾਂ, ਰਾਗ ਸੋਰਠ ਅੰਦਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਉਚਾਰਨ ਕਰਦੇ ਹਨ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਸਤਿਗੁਰੂ ਜੀ ਕਹਿੰਦੇ ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਅੱਗੇ ਆਉਣ ਵਾਲੇ ਸੁੱਖ ਹੋਣ, ਪਿੱਛੇ ਜ਼ਿੰਦਗੀ ਵੀ ਸੁੱਖਾਂ ਦੀ ਬਤੀਤ ਹੋਈ ਹੋਵੇ। ਇਹ ਕਿਵੇਂ ਹੋ ਸਕਦਾ ਹੈ? ਸਾਡੀ ਜ਼ਿੰਦਗੀ ਵਿੱਚ ਤਾਂ ਦੁੱਖ ਬਹੁਤ ਹੈ, ਪਿੱਛੇ ਵੀ ਬੜੇ ਦੁਖੀ ਰਹੇ ਆ, ਅੱਗੇ ਵੀ ਬੜੇ ਦੁਖੀ, ਕੋਈ ਪਤਾ ਹੀ ਨਹੀਂ ਕਿ ਸਮਾਂ ਕਿਹੋ ਜਿਹਾ ਆਉਣਾ। ਪਰ ਸਤਿਗੁਰੂ ਜੀ ਕੀ ਕਹਿੰਦੇ ਆ? ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਆਗੈ ਸੁਖ ਮੇਰੇ ਮੀਤਾ, ਅੱਗੇ ਵੀ ਸੁੱਖ ਮਿਲਣਗੇ। ਪਾਛੇ ਆਨੰਦ ਪ੍ਰਭ ਕੀਤਾ, ਪਿਛਲੀ ਜ਼ਿੰਦਗੀ ਵੀ ਆਨੰਦ ਵਿੱਚ ਬਤੀਤ ਹੋਈ। ਇਹ ਹੋਈ ਕਿਵੇਂ? ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਇਹ ਤਾਂ ਤਾਂ ਹੀ ਹੋ ਸਕਦਾ ਹੈ ਜੇ ਪੂਰਾ ਪਰਮੇਸ਼ਰ ਐਸੀ ਬਣਤ ਬਣਾਵੇ, ਨਹੀਂ ਤੇ ਸਾਰਾ ਸੰਸਾਰ ਦੁਖੀ ਹੈ। ਪਿੱਛੇ ਜ਼ਿੰਦਗੀ ਵੀ ਦੁਖੀ ਬੀਤੀ, ਆਉਣ ਵਾਲੀ ਜ਼ਿੰਦਗੀ ਵੀ ਦੁਖੀ, ਦੁੱਖਾਂ ਵਿੱਚ। ਪਰ ਜੇ ਸਤਿਗੁਰੂ ਜੀ ਕਹਿੰਦੇ ਪਰਮਾਤਮਾ ਨਾਲ ਕੋਈ ਜੁੜ ਜਾਵੇ, ਉਹ ਪਰਮਾਤਮਾ ਐਸੀ ਬਣਤ ਬਣਾਉਂਦਾ ਹੈ, ਉਹ ਪਿੱਛੇ ਵੀ ਸੁੱਖ ਦਿੰਦਾ ਤੇ ਅੱਗੇ ਆਉਣ ਵਾਲੀ ਜ਼ਿੰਦਗੀ ਵਿੱਚ ਵੀ ਸੁੱਖ ਤੇ ਆਨੰਦ ਦਿੰਦਾ ਹੈ। ਜੈ ਜੈਕਾਰ ਹੁੰਦੀ ਸੰਸਾਰ ਵਿੱਚ ਜਿਹੜਾ ਗੁਰੂ ਨਾਲ ਜੁੜ ਜਾਂਦਾ ਹੈ। Bhagat ਰਵਿਦਾਸ ਜੀ ਦਾ ਜਿਸ ਦੀ ਜ਼ਿਕਰ ਪੜ੍ਹਦੇ ਹਾਂ, ਉਸ ਸਮੇਂ Bhagat ਰਵਿਦਾਸ ਜੀ ਇੱਕ ਨੀਚ ਜਾਤੀ ਉਸ ਸਮੇਂ ਦੇ ਲੋਕ ਕਹਿੰਦੇ ਸੀ ਵੀ ਇਹ ਨੀਵੀਂ ਜਾਤੀ ਹੈ, ਉਸ ਕੁਲ ਵਿੱਚ ਪੈਦਾ ਹੋਏ, ਪ੍ਰਗਟ ਹੋਏ, ਉਹਨਾਂ ਦਾ ਪ੍ਰਕਾਸ਼ ਹੋਇਆ। ਭਗਤ ਰਵਿਦਾਸ ਜੀ ਮਹਾਰਾਜ ਕਿੱਤਾ ਵੀ ਉਹੋ ਜਿਹਾ, ਕੰਮ ਵੀ ਉਹੋ ਜਿਹਾ, ਜੁੱਤੀਆਂ ਗੰਢਦੇ ਸੀ, ਚੰਮ ਦਾ ਕੰਮ ਕਰਦੇ ਸੀ। ਰਵਿਦਾਸ ਢਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਆ, ਢੋਰ ਨੀਤ ਪਸ਼ੂ ਢੋਣ ਵਾਲੇ, ਮਰੇ ਪਸ਼ੂਆਂ ਦਾ ਕੰਮ ਕਰਨ ਵਾਲੇ, ਜੁੱਤੀਆਂ ਬਣਾਉਣ ਵਾਲੇ। ਉਸ ਸਮੇਂ ਐਸਾ ਸਮਾਂ ਸੀ ਕਿ ਜਾਤ ਪਾਤ ਬ੍ਰਾਹਮਣ ਲੋਕਾਂ ਨੇ ਬਹੁਤ ਖਿਲਾਰੀ ਹੋਈ ਸੀ। ਅਸੀਂ ਬ੍ਰਾਹਮਣ ਆ ਜੀ, ਅਸੀਂ ਪੂਜਣ ਯੋਗ ਆ, ਤੇ ਨੀਵੀਂ ਜਾਤੀ ਵਾਲੇ ਉਹਨਾਂ ਦੇ ਹੱਥੋਂ ਪ੍ਰਸ਼ਾਦਾ ਨਹੀਂ ਸੀ ਛਕਿਆ ਜਾਂਦਾ, ਥੜੇ ਤੇ ਨਹੀਂ ਚੜ੍ਹਨ ਦਿੱਤਾ ਜਾਂਦਾ ਸੀ। ਜੇ ਪਰਛਾਵਾਂ ਪੈ ਜਾਂਦਾ ਸੀ ਤੇ ਕਹਿੰਦੇ ਸੀ ਅਸੀਂ ਭਿੱਟੇ ਗਏ ਜੀ। ਇਸ ਤਰ੍ਹਾਂ ਦੀਆਂ ਗੱਲਾਂ ਉਦੋਂ ਬੜੀਆਂ ਚੱਲਦੀਆਂ ਸੀ। ਜਾਤ ਪਾਤ ਊਚ ਨੀਚ ਬਹੁਤ ਕੀਤੀ ਹੋਈ ਸੀ। ਤੇ ਭਗਤ ਰਵਿਦਾਸ ਜੀ ਪਰਮਾਤਮਾ ਦੇ ਭਗਤ ਸੀ। ਗੁਰੂ ਪੰਚਮ ਪਾਤਸ਼ਾਹ ਜੀ ਨੇ ਗਵਾਹੀ ਦਿੱਤੀ ਹੈ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਠ ਦਾਮ ਕੋ ਛੀਪਰੋ ਹੋਇਓ ਲਾਖੀਨਾ। ਬੁੰਦਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾਂ ਜੁਲਾਹਰੋ ਭਇਓ ਗੁਣੀ ਗਹੀਰਾ। ਅੱਗੇ ਕਹਿੰਦੇ ਰਵਿਦਾਸ ਢਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁਤਕਾਰੀ ਆਓ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਇਹ ਬਿਧ ਸੁਣ ਕੇ ਜਾਟ ਰੋਠ ਭਗਤੀ ਲਾਗਾ, ਮਿਲੈ ਪ੍ਰਤੱਖ ਗੋਸਾਈਆਂ ਧੰਨਾ ਵਡ ਭਾਗਾ। ਭਗਤ ਧੰਨਾ ਜੀ ਦੀ ਬਾਣੀ ਅੰਦਰ ਗੁਰੂ ਪੰਚਮ ਪਾਤਸ਼ਾਹ ਨੇ ਉਚਾਰਨ ਕਰਕੇ ਸਾਰੇ ਭਗਤਾਂ ਦਾ ਜ਼ਿਕਰ ਕੀਤਾ, ਭਾਵੇਂ ਉਸ ਸਮੇਂ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਸੀ। ਇਸੇ ਤਰ੍ਹਾਂ ਭਗਤ ਰਵਿਦਾਸ ਜੀ ਕਿੱਤਾ ਸੀ ਜੁੱਤੀਆਂ ਗੰਢਣ ਦਾ, ਪਰ ਪਰਮਾਤਮਾ ਨਾਲ ਲਿਵ ਲੱਗੀ ਹੋਈ ਸੀ। ਪਰਮੇਸ਼ਰ ਦੇ ਗੁਣ ਗਾਉਣੇ, ਹਾਥ ਪਾਉ ਕਰ ਕੰਮ ਸਭ ਚੀਤ ਨਿਰੰਜਨ ਨਾਲ, ਹੱਥਾਂ ਪੈਰਾਂ ਨਾਲ ਕੰਮਕਾਰ ਕਰਨਾ ਤੇ ਚਿੱਤ ਪਰਮਾਤਮਾ ਨਾਲ ਜੋੜ ਕੇ ਰੱਖਣਾ। ਤੇ ਜਦੋਂ ਪਰਮਾਤਮਾ ਦੀ ਬੰਦਗੀ ਕਰਦੇ ਆ, ਸਿਮਰਨ ਕਰਦੇ ਆ, ਸਵੇਰੇ ਸ਼ਾਮ ਪਰਮਾਤਮਾ ਦੀ ਵਡਿਆਈ ਕਰਦੇ ਆ, ਤੇ ਸੰਗਤਾਂ ਸੁਣਨ ਆਉਂਦੀਆਂ, ਸੰਗਤਾਂ ਪਿਆਰ ਵਾਲੀਆਂ ਖਿੱਚੀਆਂ ਆਉਂਦੀਆਂ, ਕਿਉਂਕਿ ਸੰਸਾਰ ਸੁਣਨਾ ਚਾਹੁੰਦਾ, ਕੋਈ ਸੁਣਾਉਣ ਵਾਲਾ ਨਹੀਂ ਮਿਲਦਾ। ਪਰਮਾਤਮਾ ਦੀ ਵਡਿਆਈ ਸਾਧ ਸੰਗਤ ਗੁਰੂ ਦੇ ਪਿਆਰੇ ਸੁਣਨਾ ਚਾਹੁੰਦੇ ਆ, ਪਰ ਸੁਣਾਉਣ ਵਾਲਾ ਕੋਈ ਨਹੀਂ ਮਿਲਦਾ। ਜੇ ਕੋਈ ਮਿਲਦਾ ਵੀ ਹੈ, ਪਰਮਾਤਮਾ ਦਾ ਨਾਮ ਦੇ ਕੇ ਆਪਣੀਆਂ ਗੱਲਾਂ ਸੁਣਾਉਣ ਵਾਲੇ ਬਾਹਲੇ ਆ।
ਆਪਣੀਆਂ ਗੱਲਾਂ ਕਰਨ ਵਾਲੇ, ਇੱਧਰ ਦੀ ਉੱਧਰ, ਉੱਧਰ ਦੀ ਇੱਧਰ, ਸਾਧ ਸੰਗਤ ਦਾ ਰੂਪ ਦੇ ਕੇ ਸੰਸਾਰ ਦੀਆਂ ਗੱਲਾਂ, ਪਰਮੇਸ਼ਰ ਦੀ ਗੱਲ ਕੋਈ ਨਹੀਂ। ਭਗਤ ਰਵਿਦਾਸ ਜੀ ਸਵੇਰੇ ਸ਼ਾਮ ਪਰਮਾਤਮਾ ਦੇ ਨਾਮ ਦੀ ਵਿਚਾਰ ਚਰਚਾ ਕਰਦੇ ਆ ਤੇ ਦੁਨੀਆ, ਲੋਕ, ਲੋਕਾਈ, ਸਾਧ ਸੰਗਤ, ਦੁਖੀ ਲੋਕ ਆ ਕੇ ਸੁਣਦੇ ਆ, ਜਦੋਂ ਉਹਨਾਂ ਨੂੰ ਆਨੰਦ ਮਿਲਦਾ ਹੈ। ਜਦੋਂ ਹਰ ਜਸ ਸੁਣ ਕੇ ਵਾਪਸ ਜਾਂਦੇ ਆ ਤੇ ਧੰਨ ਰਵਿਦਾਸ, ਧੰਨ ਰਵਿਦਾਸ ਕਹਿੰਦੇ ਜਾਂਦੇ ਆ, ਕਿਉਂਕਿ ਪਰਮਾਤਮਾ ਨਾਲ ਜੁੜੇ ਹੋਏ ਸੀ, ਇੱਕ ਹੀ ਰੂਪ ਹੋ ਗਏ। ਹਰ ਹਰ ਜਨ ਦੋਇ ਏਕ ਹੈ, ਬਿਬ ਵਿਚਾਰ ਕਿਛ ਨਾਹੀ। ਆਪਾਂ ਵਿਚਾਰ ਕਰਦੇ ਸੀ ਜੈ ਜੈਕਾਰ ਕਰੇ ਸਭ ਕੋਈ, ਸਾਰਾ ਸੰਸਾਰ ਕਿਵੇਂ ਜੈ ਜੈਕਾਰ ਕਰਦਾ ਹੈ। ਹੁਣ ਦੁਨੀਆ ਦੁਨੀਆ ਜਿਹੜੀ ਆਉਂਦੀ ਹੈ, ਸਾਧ ਸੰਗਤ ਆਉਂਦੀ ਹੈ, ਗੁਰੂ ਦੀ ਬਾਣੀ ਹਰ ਜਸ ਸੁਣ ਕੇ ਧੰਨ ਰਵਿਦਾਸ ਧੰਨ ਰਵਿਦਾਸ ਕਹਿੰਦੇ ਜਾਂਦੇ ਆ, ਤੇ ਇਹ ਗੱਲਾਂ ਉਸ ਸਮੇਂ ਦੇ ਬ੍ਰਾਹਮਣ ਲੋਕਾਂ ਨੂੰ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਕਾਂਸ਼ੀ ਦੇ ਰਹਿਣ ਵਾਲੇ ਸੀ ਭਗਤ ਰਵਿਦਾਸ ਜੀ। ਉੱਥੇ ਹੀ ਬ੍ਰਾਹਮਣ ਲੋਕ, ਪੰਡਤ ਲੋਕ ਰਹਿੰਦੇ ਸੀ ਜਿਹੜੇ ਬੜੇ ਪੜ੍ਹੇ ਲਿਖੇ ਸੀ, ਚਾਰ ਵੇਦਾਂ ਦੇ ਗਿਆਤਾ ਉਸ ਕਾਂਸੀ ਦੇ ਵਿੱਚ ਰਹਿਣ ਵਾਲੇ ਸੀ, ਛੇ ਸ਼ਾਸਤਰ ਪੜ੍ਹਨ ਵਾਲੇ, ਸਤਾਈ ਸਿਮਰਤੀਆਂ ਪੜ੍ਹਨ ਵਾਲੇ, ਅਠਾਰਾਂ ਪੁਰਾਣ ਪੜ੍ਹਨ ਵਾਲੇ ਉੱਥੇ ਬ੍ਰਾਹਮਣ ਲੋਕ ਰਹਿੰਦੇ ਆ, ਤੇ ਉਹਨਾਂ ਨੂੰ ਇਹ ਗੱਲਾਂ ਹਜ਼ਮ ਨਹੀਂ ਆਉਂਦੀਆਂ ਵੀ ਇੱਕ ਨੀਚ ਜਾਤੀ ਦਾ ਉਹਦੀ ਵਡਿਆਈ ਹੋ ਰਹੀ ਹੈ। ਧੰਨ ਰਵਿਦਾਸ ਧੰਨ ਰਵਿਦਾਸ ਕਹਿ ਰਹੇ ਉਹਨੂੰ, ਇਹ ਗੱਲਾਂ ਉਹਨਾਂ ਨੂੰ ਚੰਗੀਆਂ ਨਹੀਂ ਲੱਗਦੀਆਂ। ਇੰਨੀ ਵਡਿਆਈ ਵੱਧ ਗਈ, ਵੱਧਦੀ ਵੱਧਦੀ ਉਪਮਾ ਵਡਿਆਈ ਭਗਤ ਪਿਆਰੇ ਦੀ ਇੰਨੀ ਸੋਭਾ ਹੋਣ ਲੱਗ ਪਈ ਕਿ ਕਿਸੇ ਨੇ ਜਾ ਕੇ ਚਿਤੌੜਗੜ੍ਹ ਦੇ ਕਿਲੇ ਵਿੱਚ ਉਸ ਰਾਜੇ ਦੇ ਸਾਹਮਣੇ ਵੀ ਭਗਤ ਰਵਿਦਾਸ ਜੀ ਦੀ ਵਡਿਆਈ ਕਰ ਦਿੱਤੀ ਵੀ ਭਗਤ ਰਵਿਦਾਸ ਜੀ ਇੰਨੇ ਉੱਚੇ ਭਗਤ ਹੈ, ਇੰਨੀ ਲਿਵ ਲੱਗਦੀ ਉਹਨਾਂ ਦੀ ਪਰਮਾਤਮਾ ਨਾਲ, ਇੰਨੇ ਸੋਹਣੇ ਵਿਚਾਰ ਉਹਨਾਂ ਦੇ ਬਾਣੀ ਦੇ, ਪਰਮਾਤਮਾ ਦੀ ਵਡਿਆਈ ਕਰਦੇ, ਜਿਹੜਾ ਵੀ ਸੁਣਦਾ ਉਹ ਧੰਨ ਹੋ ਜਾਂਦਾ ਹੈ। ਜਦੋਂ ਚਿਤੌੜਗੜ੍ਹ ਦੇ ਵਿੱਚ ਇਹ ਗੱਲਾਂ ਖਿਲਰੀਆਂ, ਵਡਿਆਈ ਪਰਮਾਤਮਾ ਦੇ ਭਗਤ ਦੀ ਹੋਈ, ਉਥੋਂ ਦੀ ਰਾਣੀ, ਉਸ ਚਿਤੌੜਗੜ੍ਹ ਦੇ ਕਿਲੇ ਦੀ ਰਾਣੀ ਪਟਰਾਣੀ ਸੀ ਜਿਹੜੀ, ਉੱਥੋਂ ਤੱਕ ਇਹ ਗੱਲ ਪਹੁੰਚੀ। ਉਹਨੇ ਸੁਣਿਆ ਵੀ ਪਰਮਾਤਮਾ ਦਾ ਭਗਤ ਹੈ, ਕਾਂਸ਼ੀ ਦੀ ਧਰਤੀ ਤੇ ਰਹਿਣ ਵਾਲਾ। ਇਹਨੇ ਵਿਚਾਰ ਬਣਾਇਆ ਭਗਤ ਰਵਿਦਾਸ ਜੀ ਦੇ ਦਰਸ਼ਨ ਕਰਨ ਦਾ। ਜਦੋਂ ਦਰਸ਼ਨ ਕਰਨ ਦਾ ਵਿਚਾਰ ਬਣਾਇਆ, ਹੁਣ ਰਾਜਾ ਬ੍ਰਾਹਮਣ ਸੀ ਉਸ ਸਮੇਂ, ਫਿਰ ਬ੍ਰਾਹਮਣ ਦਾ ਬੋਲਬਾਲਾ ਸੀ। ਇਹ ਰਾਣੀ ਨੇ ਇੱਕ ਬਹਾਨਾ ਬਣਾਇਆ ਵੀ ਰਾਜਨ ਨੂੰ ਪੁੱਛਿਆ, ਆਗਿਆ ਲਈ ਵੀ ਮੈਂ ਤੀਰਥ ਯਾਤਰਾ ਤੇ ਜਾਣਾ ਹੈ, ਕਿਉਂਕਿ ਜੇ ਸਿੱਧਾ ਕਹਿੰਦੀ ਮੈਂ ਭਗਤ ਰਵਿਦਾਸ ਦੇ ਦਰਸ਼ਨ ਕਰਨੇ ਆ, ਫਿਰ ਤਾਂ ਉਹਨਾਂ ਨੇ ਜਾਣ ਨਹੀਂ ਸੀ ਦੇਣਾ। ਇਹਨਾਂ ਨੇ ਕਿਹਾ ਵੀ ਮੈਂ ਤੀਰਥ ਯਾਤਰਾ ਤੇ ਜਾਣਾ, ਤੇ ਰਾਜੇ ਨੇ ਆਗਿਆ ਦੇ ਦਿੱਤੀ। ਇਹਨਾਂ ਨੇ ਕੁਝ ਸਿਪਾਹੀ ਨਾਲ ਲਏ ਰਾਣੀ ਝਾਲੀ ਨੇ, ਚਿਤੌੜਗੜ੍ਹ ਦੀ ਜਿਹੜੀ ਮਹਾਰਾਣੀ ਸੀ, ਉਹਨੇ ਆਪਣੇ ਨਾਲ ਕੁਝ ਕੁ ਸਿਪਾਹੀ ਲਏ ਤੇ ਸਿੱਧੀ ਆ ਕੇ ਕਾਂਸੀ ਵਿੱਚ ਭਗਤ ਰਵਿਦਾਸ ਜੀ ਦੇ ਜਦੋਂ ਆਏ ਉੱਥੇ ਦੁਆਰੇ ਤੇ, ਤੇ ਅੱਗੇ ਭਗਤ ਰਵਿਦਾਸ ਜੀ ਪਰਮਾਤਮਾ ਦੀ ਵਡਿਆਈ ਕਰ ਰਹੇ ਆ। ਸਾਧ ਸੰਗਤ ਬੈਠ ਕੇ ਸੁਣ ਰਹੀ ਹੈ, ਕੀ ਪੜ੍ਹ ਰਹੇ ਆ? ਜਿਉ ਤੁਮ ਗਿਰਵਰ ਤਉ ਹਮ ਮੋਰਾ, ਜਿਉ ਤੁਮ ਚੰਦ ਤਉ ਹਮ ਭਏ ਹੈ ਚਕੋਰਾ। ਪਰਮਾਤਮਾ ਜੀ, ਤੇਰੇ ਨਾਲ ਮੈਂ ਇੰਨਾ ਪਿਆਰ ਕਰਦਾ, ਇੰਨਾ ਪਿਆਰ ਕਰਦਾ, ਜਿਵੇਂ ਬੱਦਲ ਹੋ ਜਾਂਦੇ ਆ, ਮੋਰ ਨੱਚਦੇ ਆ, ਇਸੇ ਤਰ੍ਹਾਂ ਪਰਮਾਤਮਾ ਜੀ ਮੈਂ ਤੈਨੂੰ ਦੇਖ ਦੇਖ ਕੇ ਆਨੰਦਮਈ ਹੋ ਜਾਂਦਾ ਹੈ। ਜਿਵੇਂ ਚੰਦ ਵੇਖ ਕੇ ਚਕੋਰ ਮਸਤ ਹੋ ਜਾਂਦੀ ਹੈ, ਜਿਵੇਂ ਚੰਦ ਨੂੰ ਚਕੋਰ ਪਿਆਰ ਕਰਦੀ, ਪਰਮਾਤਮਾ ਜੀ ਮੈਂ ਤੇਰੇ ਚਰਨਾਂ ਨੂੰ ਇੰਨਾ ਪਿਆਰ ਕਰਦਾ। ਜਿਉ ਤੁਮ ਗਿਰਵਰ ਤਉ ਹਮ ਮੋਰਾ, ਜਿਉ ਤੁਮ ਚੰਦ ਤਉ ਹਮ ਭਏ ਹੈ ਚਕੋਰਾ। ਮਾਧਵੇ ਤੁਮ ਨ ਤੋਰੋ ਤੋ ਹਮ ਨਹੀਂ ਤੋਰੈ, ਤੁਮ ਸਿਉ ਤੋਰ ਕਵਨ ਸਿਉ ਜੋਰੈ। ਇਸ ਤਰ੍ਹਾਂ ਭਗਤ ਰਵਿਦਾਸ ਜੀ ਪਰਮਾਤਮਾ ਦੇ ਗੁਣ ਗਾ ਰਹੇ ਆ, ਸਾਰੀ ਸੰਗਤ ਬੈਠ ਕੇ ਸੁਣ ਰਹੀ ਹੈ। ਜਦੋਂ ਰਾਣੀ ਝਾਲੀ ਨੇ ਦਰਸ਼ਨ ਕੀਤੇ, ਬਾਣੀ ਸੁਣੀ, ਤੇ ਜਿਵੇਂ ਭਗਤ ਕਬੀਰ ਜੀ ਕਹਿੰਦੇ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭਇੰਕਰ ਪਰਿਆ ਪਰਾ ਕਲੇਜੇ ਛੇਕ। ਇੰਨਾ ਆਨੰਦ ਮਿਲਿਆ, ਸਾਰਾ ਕੁਝ ਹੀ ਭੁੱਲ ਗਿਆ ਰਾਣੀ ਝਾਲੀ ਨੂੰ। ਦਰਸ਼ਨ ਕਰਦੀ ਰਹੀ, ਬਾਣੀ ਸੁਣਦੀ ਰਹੀ। ਜਦੋਂ ਸਮਾਪਤੀ ਹੋਈ ਦੀਵਾਨ ਦੀ, ਕੀਰਤਨ ਦੀ, ਚਰਨਾਂ ਤੇ ਆ ਕੇ ਨਮਸਕਾਰ ਕੀਤੀ, ਚਰਨਾਂ ਤੇ ਝੁਕ ਗਈ ਭਗਤ ਰਵਿਦਾਸ ਜੀ ਦੇ ਨਾਲ ਬੇਨਤੀ ਕੀਤੀ, ਭਗਤ ਜੀ ਮਹਾਰਾਜ ਕਿਰਪਾ ਕਰੋ, ਮੈਨੂੰ ਵੀ ਨਾਮ ਦੀ ਦਾਤ ਬਖਸ਼ੋ, ਮੈਨੂੰ ਵੀ ਆਪਣੇ ਰੰਗਾਂ ਵਿੱਚ ਰੰਗ ਲਓ, ਮੈਨੂੰ ਵੀ ਨਾਮ ਦੇ ਰੰਗਾਂ ਦੇ ਵਿੱਚ ਰੰਗ ਲਓ, ਕਿਰਪਾ ਕਰੋ ਮੇਰੇ ਤੇ ਵੀ। ਮੈਂ ਤਾਂ ਆਪਣਾ ਜੀਵਨ ਹੈ ਜਿਹੜਾ ਸਾਰਾ ਹੀ ਮਾਇਆ ਦੇ ਵਿੱਚ ਲੱਗ ਕੇ, ਸੰਸਾਰ ਦੇ ਵਿੱਚ ਲੱਗ ਕੇ ਬਿਰਥਾ ਗਵਾ ਲਿਆ, ਕਿਰਪਾ ਕਰੋ ਮੈਨੂੰ ਵੀ ਜੀਵਨ ਦੀ ਸੋਝੀ ਬਖਸ਼ੋ। ਪਰ ਭਗਤ ਰਵਿਦਾਸ ਜੀ ਨੇ ਉਪਦੇਸ਼ ਦਿੱਤਾ ਕਿ RAM ਦੇ ਨਾਮ ਦਾ ਜਸ ਗਾਇਆ ਕਰੋ। ਜਦੋਂ ਕਿਹਾ RAM ਦੇ ਨਾਮ ਦਾ ਜਸ ਗਾਇਆ ਕਰੋ ਤੇ ਨਾਲ ਨਦਰੀ ਨਦਰ ਨਿਹਾਲ ਕਰ ਦਿੱਤਾ। ਅੰਦਰ ਨਾਮ ਚੱਲ ਪਿਆ, ਪਰਮਾਤਮਾ ਦੀ ਬੰਦਗੀ ਚੱਲ ਪਈ, ਅੰਦਰ ਸਵਾਸ ਸਵਾਸ ਨਾਮ ਚੱਲਣ ਲੱਗ ਪਿਆ ਰਾਣੀ ਝਾਲੀ ਦੇ। ਕੁਝ ਦਿਨ ਰਹਿ ਕੇ ਉਹਨੇ ਉੱਥੇ ਭਗਤ ਰਵਿਦਾਸ ਜੀ ਕੋਲ ਸੇਵਾ ਕੀਤੀ, ਸੰਗਤ ਕੀਤੀ, ਵਡਿਆਈ ਸੁਣੀ, ਵਡਿਆਈ ਕੀਤੀ ਪਰਮਾਤਮਾ ਦੀ, ਤੇ ਫਿਰ ਆਗਿਆ ਲੈ ਕੇ ਇਹ ਵਾਪਸ ਆਪਣੇ ਚਿਤੌੜਗੜ੍ਹ ਨੂੰ ਆ ਗਈ। ਜਦੋਂ ਵਾਪਸ ਆਈ ਤੇ ਉੱਥੋਂ ਦੇ ਬ੍ਰਾਹਮਣ ਲੋਕਾਂ ਨੂੰ ਪਤਾ ਲੱਗਿਆ ਵੀ ਚਿਤੌੜਗੜ੍ਹ ਦੀ ਮਹਾਰਾਣੀ ਜਿਹੜੀ ਪਟਰਾਣੀ ਹੈ, ਰਾਜੇ ਦੀ ਰਾਣੀ, ਉਹਨੇ ਇੱਕ ਸ਼ੂਦਰ ਜਾਤੀ ਤੇ ਜਾਤੀ ਦੇ ਭਗਤ ਰਵਿਦਾਸ ਜੀ ਦੇ ਚਰਨਾਂ ਤੇ ਸੀਸ ਨਿਵਾ ਦਿੱਤਾ ਤੇ ਉਹਨੂੰ ਗੁਰੂ ਧਾਰਨ ਕਰ ਲਿਆ।
ਗੁਰੂ ਧਾਰਨ ਦੀ ਮਰਿਆਦਾ ਤਾਂ ਇਹ ਸੀ ਵੀ ਬ੍ਰਾਹਮਣ ਨੂੰ ਗੁਰੂ ਧਾਰਨ ਕਰ ਸਕਦੇ ਆ, ਇਹ ਇਹਨੂੰ ਕਿਉਂ ਧਾਰਨ ਕੀਤਾ ਗੁਰੂ? ਤੇ ਇੰਨੀ ਈਰਖਾ ਕੀਤੀ, ਜਾ ਕੇ ਚਿਤੌੜਗੜ੍ਹ ਦੇ ਰਾਜੇ ਦੇ ਕਿਲੇ ਦੇ ਵਿੱਚ ਸਭਾ ਵਿੱਚ ਪੇਸ਼ ਹੋ ਗਏ ਪੰਡਤ। ਜਦੋਂ ਉੱਥੇ ਗਏ ਤੇ ਸ਼ਿਕਾਇਤ ਲਾਈ ਵੀ ਰਾਜਨ, ਰਾਜੇ ਤਾਂ ਮਰਿਆਦਾ ਬਣਾਉਣ ਵਾਲੇ ਹੁੰਦੇ ਆ, ਪਰਜਾ ਦੀ ਰਾਖੀ ਵਾਲੇ ਹੁੰਦੇ ਆ, ਜੇ ਰਾਜੇ ਹੀ ਮਰਿਆਦਾ ਤੋੜਨ ਲੱਗ ਜਾਣ ਤੇ ਫਿਰ ਪਰਜਾ ਦੀ ਰਾਖੀ ਕੌਣ ਕਰੇ? ਰਾਜਨ ਕਹਿਣ ਲੱਗਿਆ ਕੀ ਗੱਲ ਹੋਈ? ਫਿਰ ਉਹਨਾਂ ਨੇ ਦੱਸਿਆ ਵੀ ਤੁਹਾਡੀ ਪਟਰਾਣੀ ਕਾਂਸੀ ਵਿੱਚ ਜਾ ਕੇ ਇੱਕ ਸ਼ੂਦਰ ਜਾਤੀ ਦੇ ਭਗਤ ਅਖਵਾਉਣ ਵਾਲੇ ਦੇ ਚਰਨਾਂ ਤੇ ਡਿੱਗ ਪਈ, ਉਹਨੂੰ ਗੁਰੂ ਧਾਰਨ ਕੀਤਾ। ਰਾਜਨ, ਆਪਣੀ ਮਰਿਆਦਾ ਤਾਂ ਇਹ ਹੈ ਵੀ ਬ੍ਰਾਹਮਣ ਨੂੰ ਗੁਰੂ ਧਾਰਨ ਕਰਨਾ, ਉਹ ਨੀਵੀਂ ਜਾਤੀ ਦਾ ਹੈ। ਰਾਜੇ ਨੇ ਜਦੋਂ ਇਹ ਸੁਣਿਆ ਤੇ ਰਾਜਾ ਵੀ ਅੱਗ ਬਲੂਲਾ ਹੋ ਗਿਆ, ਗੁੱਸਾ ਆ ਗਿਆ ਉਹਨੂੰ। ਜਦੋਂ ਰਾਣੀ ਨੂੰ ਪੁੱਛਣ ਵਾਸਤੇ ਅੰਦਰ ਜਾ ਰਿਹਾ, ਕਹਿਣ ਲੱਗਿਆ ਮੈਂ ਪੁੱਛਦਾ ਹੁਣੇ। ਅੰਦਰ ਗਿਆ ਪੁੱਛਣ ਵਾਸਤੇ ਤੇ ਉਹ ਰਾਣੀ ਪਰਮਾਤਮਾ ਦੇ ਗੁਣ ਗਾ ਰਹੀ ਹੈ, ਪਰਮੇਸ਼ਰ ਦਾ ਸਿਮਰਨ ਕਰ ਰਹੀ ਹੈ। ਸਮਾਪਤੀ ਕੀਤੀ ਜਦੋਂ ਮਗਰ ਖੜਾ ਰਾਜੇ ਨੂੰ ਦੇਖਿਆ ਪਤੀ ਪਰਮੇਸ਼ਰ ਦੇ ਸਤਕਾਰ ਵਿੱਚ ਰਾਣੀ ਝਾਲੀ ਖੜੀ ਹੋਈ। ਪੁੱਛਿਆ, ਰਾਣੀ ਤੂੰ ਕਾਂਸੀ ਵਿੱਚ ਜਾ ਕੇ ਭਗਤ ਰਵਿਦਾਸ ਦੇ ਚਰਨਾਂ ਤੇ ਸੀਸ ਨਿਵਾਇਆ, ਉਹਨੂੰ ਗੁਰੂ ਧਾਰਨ ਕੀਤਾ। ਪੰਡਤ ਸ਼ਿਕਾਇਤ ਲੈ ਕੇ ਆਏ ਆ, ਬ੍ਰਾਹਮਣ ਲੋਕ ਸ਼ਿਕਾਇਤ ਲੈ ਕੇ ਆਏ ਆ। ਰਾਣੀ ਕਹਿਣ ਲੱਗੀ, ਪਤੀ ਪਰਮੇਸ਼ਰ ਜੀ ਜੀ ਹਾਂ ਮੈਂ ਕੀਤਾ ਗੁਰੂ ਧਾਰਨ, ਕਿਉਂਕਿ ਉਹ ਐਸੇ ਭਗਤ ਹੈ ਜਿਹੜੇ ਪਰਮਾਤਮਾ ਦੇ ਵਿੱਚ ਜੁੜੇ ਹੋਏ ਆ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਉਹਨਾਂ ਦੇ ਸਦਾ ਪਰਮੇਸ਼ਰ ਨਾਲ ਹੈ। ਇਹਨਾਂ ਪੰਡਤਾਂ ਨੂੰ ਪੁੱਛੋ ਜਿਹੜੇ ਸ਼ਿਕਾਇਤ ਲੈ ਕੇ ਆਏ, ਇਹਨਾਂ ਨੇ ਕਦੇ ਪਰਮਾਤਮਾ ਦੇ ਦਰਸ਼ਨ ਕੀਤੇ ਆ? ਉਹ ਭਗਤ ਰਵਿਦਾਸ ਜੀ ਤੇ ਸਦਾ ਪਰਮੇਸ਼ਰ ਨਾਲ ਰਹਿੰਦਾ ਹੈ, ਉਹ ਰੋਜ਼ਾਨਾ ਦਰਸ਼ਨ ਕਰਦੇ ਆ ਪਰਮੇਸ਼ਰ ਦੇ। ਮੈਂ ਕੀਤੇ ਆ, ਮੈਂ ਮੁੱਕਰਦੀ ਨਹੀਂ, ਮੈਂ ਗੁਰੂ ਧਾਰਨ ਕੀਤਾ ਉਹਨਾਂ ਨੂੰ, ਕਿਉਂਕਿ ਭਗਤ ਰਵਿਦਾਸ ਜੀ ਵਰਗਾ ਸੰਸਾਰ ਤੇ ਕੋਈ ਭਗਤ ਨਹੀਂ ਹੈ, ਉਹ ਪਰਮਾਤਮਾ ਨਾਲ ਜੁੜੇ ਹੋਏ ਆ। ਮੈਂ ਉਹਨਾਂ ਨੂੰ ਤਾਂ ਗੁਰੂ ਧਾਰਨ ਕੀਤਾ, ਮੈਂ ਇਸ ਗੱਲ ਤੋਂ ਮੁੱਕਰਦੀ ਨਹੀਂ। ਤੇ ਰਾਜਨ ਜਦੋਂ ਇੰਨੀ ਗੱਲ ਸੁਣੀ, ਕਿਉਂਕਿ ਭਗਤੀ ਸੱਚੀ ਸੀ ਰਾਣੀ ਝਾਲੀ ਦੀ, ਰਾਣੀ ਝਾਲੀ ਦੀ ਭਗਤੀ ਮੂਹਰੇ ਰਾਜਾ ਸੀ ਬੋਲ ਨਹੀਂ ਸਕਿਆ। ਰਾਜਾ ਵੀ ਇਹ ਬਚਨ ਸੁਣ ਕੇ ਠਠੰਬਰ ਗਿਆ। ਜਦੋਂ ਉਹ ਕਹਿਣ ਲੱਗੇ ਵੀ ਸ਼ਿਕਾਇਤ ਲੈ ਕੇ ਆਏ ਆ ਵੀ ਪੰਡਤ ਲੋਕ, ਬ੍ਰਾਹਮਣ ਲੋਕ, ਉਹ ਕਹਿਣ ਲੱਗੀ ਮੈਂ ਜਾਣਦੀ ਹਾਂ ਸ਼ਿਕਾਇਤ ਕਿਉਂ ਲੈ ਕੇ ਆਏ ਆ, ਕਿਉਂਕਿ ਮੈਂ ਇਹਨਾਂ ਨੂੰ ਪੂਜਾ ਨਹੀਂ ਦਿੱਤੀ, ਦਾਨ ਨਹੀਂ ਦਿੱਤਾ, ਅਰਚਨਾ ਨਹੀਂ ਦਿੱਤੀ, ਇਸ ਕਰਕੇ। ਕਹਿਣ ਲੱਗੀ ਚਲੋ ਮੈਂ ਤੁਹਾਡੇ ਨਾਲ ਚੱਲਦੀ ਹਾਂ। ਬਾਹਰ ਆਏ ਜਦੋਂ ਪੰਡਤ ਲੋਕ ਪੁੱਛਣ ਲੱਗੇ ਵੀ ਰਾਣੀ ਤੂੰ ਉੱਥੇ ਜਾ ਕੇ ਗੁਰੂ ਧਾਰਨ ਕੀਤਾ, ਤੇ ਉਹ ਕਹਿਣ ਲੱਗੀ ਪੰਡਤ ਜੀ, ਬ੍ਰਾਹਮਣ ਲੋਕੋ, ਤੁਸੀਂ ਤਾਂ ਗੁੱਸੇ ਹੋ ਵੀ ਤੁਹਾਨੂੰ ਮੈਂ ਦਾਨ ਦਕਸ਼ਨਾ ਨਹੀਂ ਦਿੱਤੀ। ਉਹ ਕਹਿਣ ਲੱਗੇ ਹਾਂ ਤੂੰ ਸਾਡੀ ਬੇਅਦਬੀ ਕੀਤੀ ਹੈ, ਸਾਨੂੰ ਦਾਨ ਦਕਸ਼ਨਾ ਨਹੀਂ ਦਿੱਤੀ। ਉਹ ਕਹਿਣ ਲੱਗੀ ਕੋਈ ਗੱਲ ਨਹੀਂ, ਅਸੀਂ ਕੋਈ ਦਿਨ ਮਿੱਥਦੇ ਹਾਂ, ਦਿਨ ਰੱਖਦੇ ਹਾਂ, ਉਹਦੇ ਤੁਹਾਨੂੰ ਸਾਰਿਆਂ ਨੂੰ ਸੱਦਾ ਦੇਵਾਂਗੇ ਤੇ ਫਿਰ ਤੁਹਾਡੀ ਸੇਵਾ ਕਰਾਂਗੇ, ਨਾਲ ਦਾਨ ਵੀ ਦੇਵਾਂਗੇ, ਦਕਸ਼ਨਾ ਵੀ ਦੇਵਾਂਗੇ।
ਇੰਨਾ ਸੁਣ ਕੇ ਬ੍ਰਾਹਮਣ ਲੋਕ ਵਾਪਸ ਚਲੇ ਗਏ, ਖੁਸ਼ ਹੋ ਗਏ। ਜਦੋਂ ਲੈਣ ਦੀ ਗੱਲ ਆਈ, ਬ੍ਰਾਹਮਣਾਂ ਨੂੰ ਦਾਨ ਦੇਣ ਦੀ ਗੱਲ ਆਈ, ਖੁਸ਼ ਹੋ ਗਏ, ਵਾਪਸ ਚਲੇ ਗਏ। ਰਾਣੀ ਨੇ ਰਾਜੇ ਨਾਲ ਸਲਾਹ ਕਰਕੇ ਕੁਝ ਦਿਨ ਬਾਅਦ ਫਿਰ ਇੱਕ ਭੰਡਾਰਾ ਰੱਖਿਆ ਤੇ ਨਾਲ ਭਗਤ ਰਵਿਦਾਸ ਜੀ ਨੂੰ ਸੁਨੇਹਾ ਭੇਜਿਆ ਕਿ ਸਤਿਗੁਰੂ ਜੀ, ਭਗਤ ਰਵਿਦਾਸ ਜੀ, ਕਿਰਪਾ ਕਰਿਓ, ਸਮਸਤ ਭੰਡਾਰਾ ਕਰਨਾ ਹੈ ਤੇ ਤੁਹਾਨੂੰ ਆਮੰਤਰਣ ਹੈ, ਤੁਹਾਨੂੰ ਸੱਦਾ ਹੈ ਕਿ ਤੁਸੀਂ ਜ਼ਰੂਰ ਆਉਣਾ ਹੈ। ਤੁਹਾਡੀ ਆਗਿਆ ਨਾਲ ਹੀ ਇਹ ਜਿਹੜਾ ਸਮਸਤ ਭੰਡਾਰਾ ਕਰਨਾ ਹੈ ਹੋਣਾ ਹੈ, ਕਿਰਪਾ ਕਰਿਓ, ਜ਼ਰੂਰ ਪਹੁੰਚਿਓ। ਭਗਤ ਰਵਿਦਾਸ ਜੀ ਕਹਿਣ ਲੱਗੇ, ਨਹੀਂ, ਅਸੀਂ ਨਹੀਂ ਆ ਸਕਦੇ ਕਿਉਂਕਿ ਸਾਡਾ ਵਿਰੋਧ ਹੋਣਾ ਹੈ, ਫਿਰ ਬ੍ਰਾਹਮਣ ਲੋਕਾਂ ਨੇ ਆਉਣਾ ਨਹੀਂ। ਰਾਣੀ ਕਹਿਣ ਲੱਗੀ, ਭਗਤ ਰਵਿਦਾਸ ਜੀ, ਜੇ ਤੁਸੀਂ ਨਾ ਆਏ ਤੇ ਫਿਰ ਅਸੀਂ ਭੰਡਾਰਾ ਨਹੀਂ ਕਰਨਾ, ਸਾਡਾ ਭੰਡਾਰਾ ਸਿਰੇ ਨਹੀਂ ਚੜ੍ਹਨਾ, ਤੁਸੀਂ ਆਉਣਾ ਜ਼ਰੂਰ ਆ, ਕੋਈ ਆਵੇ ਕੋਈ ਨਾ ਆਵੇ। ਭਗਤ ਰਵਿਦਾਸ ਜੀ ਆ ਗਏ। ਹੁਣ ਭੰਡਾਰਾ ਜਿਹੜਾ ਹੈ ਉਹ ਦਿਨ ਆ ਗਿਆ। ਜਦੋਂ ਸਾਰੇ ਬ੍ਰਾਹਮਣ ਲੋਕ ਵੀ ਆਏ, ਜਦੋਂ ਭਗਤ ਰਵਿਦਾਸ ਜੀ ਨੂੰ ਦੇਖਿਆ ਤੇ ਫਿਰ ਬ੍ਰਾਹਮਣਾਂ ਨੇ ਫਿਰ ਰੌਲਾ ਪਾ ਦਿੱਤਾ ਵੀ ਨੀਵੀਂ ਜਾਤੀ ਦਾ ਸ਼ੂਦਰ ਫਿਰ ਆ ਗਿਆ। ਭਗਤ ਜੀ ਕਹਿਣ ਲੱਗੇ, ਰਾਣੀ, ਮੈਂ ਤੈਨੂੰ ਕਿਹਾ ਸੀ ਵੀ ਰੌਲਾ ਪੈ ਜਾਣਾ, ਸਾਨੂੰ ਨਾ ਸੱਦ, ਕੋਈ ਗੱਲ ਨਹੀਂ। ਪਰ ਗੁਰਮੁਖ ਪਿਆਰਿਓ, ਜਦੋਂ ਵਿਰੋਧ ਹੋਇਆ ਤੇ ਭਗਤ ਰਵਿਦਾਸ ਜੀ ਪਾਸੇ ਹੋ ਗਏ। ਜਦੋਂ ਭਗਤ ਰਵਿਦਾਸ ਜੀ ਪਾਸੇ ਹੋਏ, ਬ੍ਰਾਹਮਣ ਲੋਕ ਪੰਗਤਾਂ ਵਿੱਚ ਬੈਠ ਕੇ ਪ੍ਰਸ਼ਾਦਾ ਛਕਣ ਵਾਸਤੇ। ਪਰਮਾਤਮਾ ਨੇ ਐਸੀ ਆਪਣੇ ਪਿਆਰੇ ਦੀ ਲਾਜ ਰੱਖੀ, ਐਸੀ ਕਿਰਪਾ ਕੀਤੀ, ਭਗਤ ਰਵਿਦਾਸ ਜੀ ਤਾਂ ਪਾਸੇ ਕਮਰੇ ਵਿੱਚ ਬੈਠ ਗਏ। ਪੰਗਤਾਂ ਵਿੱਚ ਬ੍ਰਾਹਮਣਾਂ ਦੇ ਨਾਲ ਜਦੋਂ ਬ੍ਰਾਹਮਣ ਇੱਕ ਦੂਜੇ ਦੇ ਨਾਲ ਬੈਠੇ ਆ ਪ੍ਰਸ਼ਾਦਾ ਛਕਣ ਵਾਸਤੇ ਪੰਗਤਾਂ ਵਿੱਚ, ਪਰਮਾਤਮਾ ਨੇ ਭਗਤ ਰਵਿਦਾਸ ਦਾ ਰੂਪ ਧਾਰਨ ਕੀਤਾ। ਇੰਨੇ ਰੂਪ ਧਾਰਨ ਕੀਤੇ, ਸਾਰੇ ਬ੍ਰਾਹਮਣਾਂ ਨਾਲ ਜਾ ਜਾ ਕੇ ਇੱਕ ਇੱਕ ਬ੍ਰਾਹਮਣ ਦੇ ਨਾਲ ਦੋ ਦੋ ਰਵਿਦਾਸ ਬੈਠੇ ਆ, ਸੱਜੇ ਖੱਬੇ। ਤੇ ਵਰਤਾਵੇ ਜਿਹੜੇ ਆ ਪ੍ਰਸ਼ਾਦਾ ਵਰਤਾਉਣ ਵਾਸਤੇ ਤੁਰੇ ਫਿਰਦੇ ਆ, ਉਹਨਾਂ ਤੋਂ ਕੋਈ ਪ੍ਰਸ਼ਾਦਾ ਨਹੀਂ ਫੜਦਾ। ਬ੍ਰਾਹਮਣ ਆਪਸ ਵਿੱਚ ਗੱਲਾਂ ਕਰਦੇ, ਮੇਰੇ ਨਾਲ ਰਵਿਦਾਸ ਬੈਠਾ ਹੈ, ਦੂਸਰਾ ਕਹਿੰਦਾ ਮੇਰੇ ਨਾਲ ਵੀ ਬੈਠਾ ਹੈ, ਤੀਸਰਾ ਕਹਿੰਦਾ ਮੇਰੇ ਨਾਲ ਵੀ ਬੈਠਾ ਹੈ। ਵਰਤਾਵੇ ਪ੍ਰਸ਼ਾਦਾ ਵਰਤਾਉਣ ਵਾਸਤੇ ਫਿਰਦੇ ਆ ਤੇ ਉਹਨਾਂ ਤੋਂ ਕੋਈ ਪ੍ਰਸ਼ਾਦਾ ਨਹੀਂ ਫੜਦਾ। ਉਹ ਪੁੱਛਦੇ ਵੀ ਕੀ ਮਾਜਰਾ ਹੈ, ਪ੍ਰਸ਼ਾਦਾ ਕਿਉਂ ਨਹੀਂ ਫੜਦੇ? ਉਹ ਕਹਿਣ ਲੱਗੇ ਵੀ ਸਾਡੇ ਨਾਲ ਭਗਤ ਰਵਿਦਾਸ ਬੈਠਾ ਹੈ, ਸਾਰਿਆਂ ਨਾਲ ਇੱਕ ਇੱਕ ਰਵਿਦਾਸ। ਤੇ ਵਰਤਾਵੇ ਕਹਿਣ ਲੱਗੇ, ਕਿਉਂ ਝੂਠ ਮਾਰਦੇ ਹੋ, ਤਾਂ ਅੰਦਰ ਬੈਠੇ ਆ। ਤੇ ਜਦੋਂ ਇਹ ਕੌਤਕ ਦੇਖਿਆ ਪੰਡਤਾਂ ਨੇ, ਤੇ ਸਿਆਣੇ ਪੰਡਤ ਕਹਿਣ ਲੱਗੇ, ਇਹ ਪਰਮਾਤਮਾ ਦਾ ਕੌਤਕ ਹੈ, ਪਰਮੇਸ਼ਰ ਨੇ ਆਪ ਹੀ ਕੌਤਕ ਰਚਾਇਆ ਹੈ। ਉਹ ਭਗਤ ਪੂਰੇ ਆ ਪਰਮਾਤਮਾ ਦੇ, ਇਸ ਕਰਕੇ ਸਾਡਾ ਹੰਕਾਰ ਤੋੜਨ ਵਾਸਤੇ ਪਰਮਾਤਮਾ ਨੇ ਇਹ ਵਿਧ ਬਣਾਈ, ਇਹ ਕੌਤਕ ਰਚਾਇਆ ਹੈ। ਸਾਰੇ ਬ੍ਰਾਹਮਣ ਲੋਕ, ਪੰਡਤ ਲੋਕ ਆ ਕੇ ਭਗਤ ਰਵਿਦਾਸ ਦੇ ਚਰਨਾਂ ਤੇ ਡਿੱਗ ਪਏ। ਭਗਤ ਜੀ, ਸਾਡੇ ਤੋਂ ਬੜੀ ਵੱਡੀ ਅਵਗਿਆ ਹੋ ਗਈ, ਗਲਤੀ ਹੋ ਗਈ, ਕਿਰਪਾ ਕਰੋ, ਆਓ ਸਾਡੇ ਨਾਲ ਬੈਠੋ ਤੇ ਤੁਸੀਂ ਪ੍ਰਸ਼ਾਦਾ ਛਕੋ।
ਉਸ ਸਮੇਂ ਫਿਰ ਸਾਰੇ ਬ੍ਰਾਹਮਣਾਂ ਦੇ ਨਾਲ ਬੈਠ ਕੇ ਭਗਤ ਰਵਿਦਾਸ ਜੀ ਨੇ ਪ੍ਰਸ਼ਾਦਾ ਛਕਿਆ ਤੇ ਨਾਲ ਇਹ ਸ਼ਲੋਕ ਉਚਾਰਨ ਕੀਤਾ, ਇਹ ਬਾਣੀ ਉਚਾਰਨ ਕੀਤੀ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੈ, ਜਾਂ ਕੀ ਛੋਤ ਜਗਤ ਕੋ ਲਾਗੀ ਤਾਹੀ ਪਰ ਤੂੰ ਡਰੈ, ਨੀਚਹੁ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਭਗਤ ਰਵਿਦਾਸ ਜੀ ਪਿਆਰ ਵਿੱਚ ਸ਼ਬਦ ਸ਼ਬਦ ਪੜ੍ਹਦੇ ਆ, ਨੀਚੋਂ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਭਗਤ ਰਵਿਦਾਸ ਜੀ ਐਸੇ ਰੰਗ ਵਿੱਚ ਰੰਗੇ ਗਏ, ਪਰਮਾਤਮਾ ਤੂੰ ਨੀਵਿਆਂ ਨੂੰ ਵੀ ਉੱਚੇ ਕਰ ਦਿੰਨਾ, ਤੂੰ ਇੰਨੀ ਕਿਰਪਾ ਕਰਦਾ ਹੈ, ਇੰਨਾ ਪਿਆਰ ਕਰਦਾ, ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਉਹਨਾਂ ਦੀ ਜੈ ਜੈਕਾਰ ਹੋ ਜਾਂਦੀ। ਹੁਣ ਭਗਤ ਰਵਿਦਾਸ ਜੀ ਦੀ ਸਾਰੇ ਸੰਸਾਰ ਵਿੱਚ ਜੈ ਜੈਕਾਰ ਹੋ ਗਈ। ਨੀਚੋਂ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ, ਨਾਮਦੇਉ ਕਬੀਰ ਤਰਲੋਚਨ ਸਦਨਾ ਸੈਣ ਤਰੈ, ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭੇ ਸਰੈ। ਕਿਉਂਕਿ ਪਰਮਾਤਮਾ ਕੁਝ ਵੀ ਕਰ ਸਕਦਾ, ਭਗਤ ਦੀ ਜੈ ਜੈਕਾਰ ਹੋ ਗਈ ਹਰ ਪਾਸੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੀ ਪਰਮਾਤਮਾ ਨੇ ਲਾਜ ਰੱਖੀ, ਐਸੀ ਕਿਰਪਾ ਕੀਤੀ, ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ, ਉਹ ਡੋਲ ਨਹੀਂ ਸਕਦੇ, ਕਿਉਂਕਿ ਜਿਨ੍ਹਾਂ ਤੇ ਪਰਮਾਤਮਾ ਨੇ ਮਿਹਰ ਭਰਿਆ ਹੱਥ ਰੱਖਿਆ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਜਿਹਦਾ ਮਨ ਸੱਚੇ ਸਾਹਿਬ ਨਾਲ ਮੰਨ ਗਿਆ, ਉਹਨਾਂ ਨੇ ਹਰ ਪਾਸੇ ਹੀ ਪਰਮਾਤਮਾ ਨੂੰ ਵਸਦਾ ਜਾਣ ਲਿਆ, ਹਰ ਪਾਸੇ ਦਿਸਣ ਲੱਗ ਪੈਂਦਾ ਹੈ ਜੀ। ਰਹਾਉ ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰਹਿ ਪ੍ਰਤਪਾਲਾ। ਸਾਰੇ ਜੀ ਪਰਮਾਤਮਾ ਦੇ ਪੈਦਾ ਕੀਤੇ ਹੋਏ ਆ ਤੇ ਆਪਣੇ ਭਗਤਾਂ ਦੀ ਆਪ ਪ੍ਰਤਪਾਲਨਾ ਕਰਦਾ, ਜਿਵੇਂ ਭਗਤ ਰਵਿਦਾਸ ਜੀ ਦੀ ਕੀਤੀ, ਲਾਜ ਰੱਖਦਾ ਹੈ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਉਹਦੀ ਵਡਿਆਈ ਅਚਰਜ ਹੈ, ਇਸ ਕਰਕੇ ਉਹਦੀ ਵਡਿਆਈ ਹਮੇਸ਼ਾ ਕਰਦੇ ਰਹੀਏ, ਉਹਦਾ ਨਾਮ ਹਮੇਸ਼ਾ ਜਪਦੇ ਰਹੀਏ। ਉਹਦੀਆਂ ਵਡਿਆਈਆਂ ਅਚਰਜ ਹਨ, ਉਹ ਕਿਵੇਂ ਲਾਜ ਰੱਖਦਾ ਉਹ ਆਪ ਹੀ ਜਾਣਦਾ ਹੈ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਇਸ ਕਰਕੇ ਉਹਨੂੰ ਸਿਮਰਦੇ ਰਹੀਏ, ਉਹਨੂੰ ਜਪਦੇ ਰਹੀਏ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਮੁੱਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਅਸੀਸ ਦੇਣੀ ਦੇਹੋ ਸੱਜਣਾ ਅਸੀਸੜੀਆਂ ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ।